ਜਿਸ ਤਰ੍ਹਾਂ ਤੁਸੀਂ ਬੋਲਦੇ ਹੋ ਕਿ ਵਿਸ਼ਵਾਸ ਕਰਨ ਵਾਲਿਆਂ ਦੇ ਲਈ ਸਭ ਕੁਝ ਹੋ ਸਕਦਾ ਹੈ, ਇਹ ਸਿਸਟਰ ਜੀ ਦੱਸਦੇ ਨੇ ਕਿ ਇਹਨਾਂ ਦੇ ਬੇਟੇ ਦੇ ਪੂਰੀ ਬਾਡੀ ਤੇ ਚਿਕਨ ਪੌਕਸ ਦੇ ਮੋਟੇ-ਮੋਟੇ ਦਾਣੇ ਹੋ ਗਏ ਸੀ ਪਾਸਟਰ ਜੀ, ਔਰ ਨਾਲ ਫੀਵਰ ਹੋ ਰਿਹਾ ਸੀ ਪਾਸਟਰ ਜੀ, ਪੂਰੀ ਬਾਡੀ ਰੈੱਡ ਹੋ ਗਈ ਸੀ ਪਾਸਟਰ ਜੀ। ਇਹਨਾਂ ਨੇ ਜਦੋਂ ਵਿਸ਼ਵਾਸ ਕੀਤਾ, ਇਹਨਾਂ ਨੇ ਬੋਲਿਆ ਕਿ ਅਸੀਂ ਮੈਡੀਸਨ ਨਹੀਂ ਲਵਾਂਗੇ, ਅਸੀਂ ਸਿਰਫ ਪ੍ਰੇਅਰ ਕਰਵਾਵਾਂਗੇ। ਦੱਸਦੇ ਨੇ ਕਿ ਜਿੱਦਾਂ ਹੀ ਇਹ ਪ੍ਰੇਅਰ ਕਰਾ ਕੇ ਗਏ, ਉਹ ਜੋ ਮੋਟੇ-ਮੋਟੇ ਰੈੱਡ ਰੈਸ਼ਿਸ ਸੀਗੇ ਪਾਸਟਰ ਜੀ, ਜਿੱਦਾਂ ਇਹਨਾਂ ਨੇ ਪ੍ਰੇਅਰ ਕਰਾਈ, ਬਿਲਕੁਲ ਖਤਮ ਹੋ ਗਏ। ਇਸ ਗਵਾਹੀ ਲਈ ਪ੍ਰਭੂ ਦਾ ਧੰਨਵਾਦ ਕਰਦੇ ਨੇ।
ਹਾਲੇਲੂਇਆ, ਹਾਲੇਲੂਇਆ। ਸੁਣੋ ਧਿਆਨ ਨਾਲ, ਇਹ ਜਿਹੜੇ ਆ ਆ ਦੇਖੋ, ਦਿਖਦੇ ਆ ਨਾ ਦਾਣੇ, ਇਹ ਜਦੋਂ ਹੋ ਜਾਂਦੇ ਨਾ, ਇੱਕ ਵਾਰੀ ਪੂਰਾ ਭਰ ਜਾਂਦਾ ਵਾ, ਪਰ ਇਹ ਕਾਫੀ ਦਿਨ ਤੱਕ ਰਹਿੰਦੇ ਆ, ਕਾਫੀ ਟਾਈਮ ਲੱਗ ਜਾਂਦਾ। ਪਰ ਇਹਨਾਂ ਨੇ ਵਿਸ਼ਵਾਸ ਕੀਤਾ, ਕਹਿੰਦੇ ਅਸੀਂ ਕੋਈ ਦਵਾਈ ਨਹੀਂ ਲੈਣੀ, ਕੋਈ ਕੁਛ ਨਹੀਂ ਕਰਨਾ, ਪ੍ਰੇਅਰ ਕਰਾਉਣੀ ਆ। ਪ੍ਰਾਰਥਨਾ ਹੋਈ, ਉਸੇ ਟਾਈਮ ਹੀ ਉਹ ਬੈਠਣੇ ਸ਼ੁਰੂ ਹੋ ਗਏ, ਕਾਲੇ ਪੈ ਗਏ ਉਸੇ ਦਿਨ ਹੀ, ਅਗਲੇ ਦਿਨ ਹੀ, ਉਸੇ ਦਿਨ ਹੀ ਤੋ ਬਿਲਕੁਲ ਆ ਦੇਖੋ ਸਾਫ਼ ਹੋ ਗਿਆ। ਇਹਨਾਂ ਨੇ ਵਿਸ਼ਵਾਸ ਕੀਤਾ, ਬੁਖਾਰ ਸੀਗਾ, ਬੁਖਾਰ ਵੀ ਉਤਰ ਗਿਆ, ਇਹ ਸਾਰੀ ਬਿਮਾਰੀ ਚਲੇ ਗਈ, ਕਿਉਂਕਿ ਵਚਨ ਕਹਿੰਦਾ ਵਿਸ਼ਵਾਸ ਕਰਨ ਵਾਲਿਆਂ ਲਈ ਸਭ ਕੁਝ ਬੋਲੋ।
ਹੋ ਸਕਦਾ ਹੈ। ਹੋ ਸਕਦਾ ਹੈ।
ਜੇ ਅੱਜ ਵਿਸ਼ਵਾਸ ਕਰੋਗੇ, ਤੁਹਾਡੇ ਲਈ ਸਭ ਕੁਝ, ਹਾਲੇਲੂਇਆ, ਖੁਦਾ ਕਰੇਗਾ।
ਹਾਲੇਲੂਇਆ,
ਜੇ ਪਰਮੇਸ਼ਰ ਇਹਨਾਂ ਦਾ ਉਹ ਫੋਰਨ ਕੰਟਰੀ ਦੇ ਵਿੱਚ, ਉਹ ਇੰਗਲੈਂਡ ਦੇ ਵਿੱਚ, ਉਧਰ ਜਾ ਕੇ ਪਰਮੇਸ਼ਰ ਕੰਮ ਕਰ ਸਕਦਾ, ਤੇ ਤੁਸੀਂ ਇੱਥੇ ਬਹਿ।